ਥਾਣਾ ਕਾਠਗੜ੍ਹ ਦੀ ਪੁਲਿਸ ਨੇ ਬੱਤੀ ਨਸ਼ੀਲੇ ਕੈਪਸੂਲ ਸਮੇਤ ਇੱਕ ਮੁਲਜ਼ਮ ਕੀਤਾ ਕਾਬੂ। ਥਾਣਾ ਕਾਠਗੜ੍ਹ ਦੀ ਪੁਲਿਸ ਨੇ ਨਸ਼ਿਆਂ ਖਿਲਾਫ ਕਾਰਵਾਈ ਕਰਦੇ ਹੋਏ ਸਬ ਇੰਸਪੈਕਟਰ ਰਕੇਸ਼ਵਿੰਦਰ ਸਿੰਘ ਨੇ ਇੱਕ ਮਾਮਲਾ ਦਰਜ ਕੀਤਾ ਹੈ ਅਤੇ ਦੱਸਿਆ ਹੈ ਕਿ ਉਹ ਸਮੇਤ ਪੁਲਿਸ ਪਾਰਟੀ ਸ਼ੱਕੀ ਵਿਅਕਤੀਆਂ ਦੇ ਸਬੰਧ ਵਿੱਚ ਨਾਕਾਬੰਦੀ ਦੌਰਾਨ ਪਿੰਡ ਰੱਤੇਵਾਲ ਸਾਈਡ ਨੂੰ ਜਾ ਰਹੇ ਸੀ। ਜਦੋਂ ਪੁਲਿਸ ਪਾਰਟੀ ਜੰਡੀ ਮੋੜ ਪਹੁੰਚੀ ਤਾਂ ਉਹਨਾਂ ਨੂੰ ਜੰਡੀ ਸਾਈਡ ਵੱਲੋਂ ਇੱਕ ਮੋਨਾ ਨੌਜਵਾਨ ਪੈਦਲ ਆਉਂਦਾ ਦਿਖਾਈ ਦਿੱਤਾ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਯਕਦਮ ਘਬਰਾ ਕੇ ਪਿੱਛੇ ਨੂੰ ਮੁੜ ਗਿਆ ਅਤੇ ਜਿਸ ਨੇ ਆਪਣੀ ਪੈਂਟ ਦੀ ਸੱਜੀ ਜੇਬ ਵਿੱਚੋਂ ਪਾਰਦਰਸ਼ੀ ਲਿਫਾਫਾ ਸੜਕ ਦੇ ਕਿਨਾਰੇ ਘਾਹ ਬੂਟੀ ਵਿੱਚ ਸੁੱਟ ਦਿੱਤਾ, ਜਿਸ ਨੂੰ ਸਬ ਇੰਸਪੈਕਟਰ ਰਕੇਸ਼ਵਿੰਦਰ ਸਿੰਘ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਉਕਤ ਮੁਲਜ਼ਮ ਨੂੰ ਕਾਬੂ ਕਰਕੇ ਉਸ ਦਾ ਨਾਮ ਅਤੇ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਪ੍ਰਿੰਸ ਗਿੱਲ, ਪੁੱਤਰ ਲੇਟ ਰਾਜਕੁਮਾਰ, ਵਾਸੀ ਜੋੜਿਆ ਮਹੱਲਾ, ਵਾਰਡ ਨੰਬਰ ਤੇਰਾਂ, ਨੇੜੇ B S N L telephone exchange, Garhshankar ਦੱਸਿਆ। ਪੁਲਿਸ ਨੇ ਉਕਤ ਮੁਲਜ਼ਮ ਵੱਲੋਂ ਸੁੱਟੇ ਪਾਰਦਰਸ਼ੀ ਲਿਫਾਫੇ ਦੀ ਜਦੋਂ ਚੈਕਿੰਗ ਕੀਤੀ ਤਾਂ ਉਸ ਦੇ ਵਿੱਚੋਂ ਬੱਤੀ ਫਰੋਜ਼ੀ ਰੰਗ ਦੇ ਨਸ਼ੀਲੇ ਕੈਪਸੂਲ ਬਰਾਮਦ ਹੋਏ। ਪੁਲਿਸ ਨੇ ਉਕਤ ਮੁਲਜ਼ਮ ਨੂੰ ਪੁਲਿਸ ਨੇ ਉਕਤ ਮੁਲਜ਼ਮ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਚਲਦੇ ਚਲਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਇਹ ਥਾਣੇਦਾਰ ਸਾਹਿਬ, ਜਿਹੜੇ ਕੱਲ ਕੈਪਸੂਲ ਫੜੇ ਉਹਦੇ ਬਾਰੇ ਦੱਸਿਓ ਸਰ, ਕਿੰਨੇ ਫੜੇ ਆ, ਕਿੱਥੋਂ ਫੜੇ ਜੀ?
ਕੱਲ ਸਾਡੀ ਪੁਲਿਸ ਪਾਰਟੀ ਰੱਤੇਵਾਲ ਸਾਈਡ ਪੈਟਰੋਲਿੰਗ ਤੇ ਸੀ ਤੇ ਇੱਕ ਨੌਜਵਾਨ ਉੱਧਰੋਂ ਆਇਆ। ਜਦੋਂ ਪੁਲਿਸ ਪਾਰਟੀ ਨੇ ਦੇਖਿਆ, ਇੱਕਦਮ ਘਬ- ਘਬਰਾ ਗਿਆ ਤੇ ਆਪਣੇ ਹੱਥ ਵਿੱਚ ਫੜੇ ਕੈਪਸੂਲ ਉਹਨੂੰ ਨੀਚੇ ਸੁੱਟ ਦਿੱਤੇ। ਘਾਹ ਫੂਸ 'ਤੇ ਜੋ ਚੈੱਕ ਕੀਤੇ, ਉਹ 'ਚੋਂ ਬੱਤੀ ਨਸ਼ੀਲੇ ਕੈਪਸੂਲ ਬਰਾਮਦ ਹੋਏ।
ਇਹ ਜਿਹੜਾ ਨੌਜਵਾਨ ਹੈ ਕਿੱਥੋਂ ਦਾ ਸੀ ਤੇ ਕਿੱਥੇ ਕਿੱਥੇ ਦਾ ਹੈਗਾ ਜੀ, ਇਹਦੇ ਬਾਰੇ ਦੱਸਿਓ ਜਰਾ ਜੀ।
ਇਹ ਨੌਜਵਾਨ ਗੜ੍ਹਸ਼ੰਕਰ ਦਾ ਰਹਿਣ ਵਾਲਾ, ਇਹਦਾ ਨਾਮ ਪ੍ਰਿੰਸ ਗਿੱਲ ਆ, ਪਿਤਾ ਜੀ ਦਾ ਨਾਮ ਰਾਜਕੁਮਾਰ, ਵਾਸੀ B S N L tower ਦੇ ਕੋਲ ਇਹਦਾ ਹੈਗੇ ਰਿਹਾਇਸ਼ ਗੜ੍ਹਸ਼ੰਕਰ ਦਾ, ਉੱਥੋਂ ਇਹਦਾ ਐਡਰੈਸ ਹੈ।
ਅੱਛਾ ਸਰ, ਇਹ ਤੇ ਬਾਰੇ ਕੋਈ ਪਤਾ ਲੱਗਿਆ ਵੀ ਇੱਥੇ ਕੋਈ ਪਹਿਲਾਂ ਵੀ ਕਬਜ਼ਾ ਅ, ਪਰਚਾ ਹੈਗਾ ਜਾਂ ਪਹਿਲਾਂ ਹੀ ਪਰਚਾ ਇਹ?
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਅਸੀਂ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਜੀ?
ਇਹਨੂੰ ਅੱਜ ਮਾਨਯੋਗ ਅਦਾਲਤ ਅ, ਬਲਾਚੌਰ ਪੇਸ਼ ਕੀਤਾ ਜਾਵੇਗਾ ਤੇ ਮਾਨਯੋਗ ਅਦਾਲਤ ਦੇ ਹੁਕਮ ਅਨੁਸਾਰ ਅਗਲੀ ਕਾਰਵਾਈ ਆਰੰਭ ਕੀਤੀ ਜਾਵੇਗੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।